ਤਰਨਤਾਰਨ ਦੇ ਵਿੱਚ ਹਲਕਾ ਖੇਮਕਰਨ ਦੇ ਵਿੱਚ ਨਾਰਲੀ ਪਿੰਡ ਆ। ਇੱਥੇ ਮੈਂ ਦੱਸਣਾ ਚਾਹੁੰਦਾ ਕਿ ਨਰੇਗਾ ਦੇ ਵਿੱਚ ਜੋ ਸਰਕਾਰ ਵੱਲੋਂ ਬੂਟੇ ਲਵਾਏ ਜਾ ਰਹੇ ਹਨ, ਉਹਨਾਂ ਦੀ ਕੋਈ ਵੀ ਦੇਖਭਾਲ ਨਹੀਂ ਹੋ ਰਹੀ, ਕੋਈ ਵੀ ਉਹਨਾਂ ਦੇ ਕੰਟਰੋਲ ਨਹੀਂ ਹੋ ਰਿਹਾ, ਕਿਉਂਕਿ ਆਹ ਗੁੱਜਰ ਦਾ ਇੰਨਾ ਜਾਨਵਰ ਆ, ਇੰਨਾ ਜਾਨਵਰ ਆ, ਕੋਈ ਹਿਸਾਬ ਨਹੀਂ ਆ ਵੀ ਇਹਨਾਂ ਦੇ ਕੰਟਰੋਲ ਕਰਨਾ ਵੀ ਮੁਸ਼ਕਲ ਇਹਨਾਂ ਤੋਂ ਹੁੰਦਾ ਹੀ ਨਹੀਂ ਆ। ਤੇ ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਇਹਨਾਂ ਦੇ ਕੰਟਰੋਲ ਕੀਤਾ ਜਾਵੇ ਵੱਧ ਤੋਂ ਵੱਧ, ਕਿਉਂਕਿ ਜਿੰਨੇ ਵੀ ਬੂਟੇ ਆ ਸਭ ਇਹ ਖਤਮ ਕਰੀ ਜਾ ਰਿਹਾ। ਸਾਡੇ ਕੋਲ ਵੀਡੀਓ ਅਪਲੋਡ ਆ ਤੇ ਇਹਨਾਂ ਦਾ ਨੁਕਸਾਨ, ਇਹ ਨੁਕਸਾਨ ਬੜਾ ਕਰਦਾ ਆ। ਜਿਸ ਤਰ੍ਹਾਂ ਡੀਸੀ ਸਾਹਿਬ ਵੱਲੋਂ ਹਦਾਇਤਾਂ ਵਾ ਕਿ ਜਿਹੜਾ ਇਹ ਬੱਕਰੀਆਂ ਤੋਂ ਲੈ ਕੇ ਜਿਹੜੇ ਅ, ਪਸ਼ੂ ਇਹਨਾਂ ਦੇ, ਇਹ ਨੁਕਸਾਨ ਨਾ ਕਰਨ, ਇਹਨਾਂ ਤੇ ਕਾਰਵਾਈ, ਉਹ ਲੈਟਰ ਜਿਹੜੀ ਆ ਨਿਕਲੀ ਆ। ਤੇ ਮੈਂ ਉਹਨਾਂ ਦੇ ਮੁਤਾਬਕ ਮੈਂ ਫੇਰ ਇੱਕ ਵਾਰ ਪ੍ਰਸ਼ਾਸਨ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਆਪਣਾ ਜਿੰਨਾ ਵੀ ਡਿਪਾਰਟਮੈਂਟ ਹੈ ਉਹਨਾਂ ਨੂੰ ਥੋੜ੍ਹਾ ਜਿਹਾ ਇੱਕ ਸਖਤ ਆਰਡਰ ਦਿਓ ਕਿ ਇਹਨਾਂ ਤੇ ਜਿਹੜਾ ਨਾ ਇਹਨਾਂ ਨੂੰ ਕੰਟਰੋਲ ਕਰੋ, ਇਹਨਾਂ ਨੂੰ ਜਿਹੜਾ ਇੱਥੋਂ ਜਿਹੜਾ ਅ, ਦੂਰ ਕੀਤਾ ਜਾਵੇ, ਕਿਉਂਕਿ ਇਹ ਨੁਕਸਾਨ ਬਹੁਤ ਕਰਨਾ। ਜਿੰਨਾ ਬੂਟਾ ਲੱਗ ਗਿਆ ਹੋ ਨਹੀਂ ਰਿਹਾ, ਬਹੁਤ ਜ਼ਿਆਦਾ ਬੂਟੇ ਨੁਕਸਾਨ ਹੈ। ਦੇਖੋ ਸੜਕਾਂ ਭਰੀਆਂ ਜਾ ਰਹੀਆਂ ਵਾ ਤੇ ਹਰ ਇੱਕ ਬੰਨੇ ਨੁਕਸਾਨ ਹੈ, ਐਕਸੀਡੈਂਟ ਦਾ ਨੁਕਸਾਨ ਹੋ ਰਿਹਾ ਹੈ ਨਾ। ਇਹ ਬਹੁਤ ਬੁਰਾ ਹਾਲ ਆ। ਤੇ ਨਾਰਲੀ ਪਿੰਡ ਇਸ ਟਾਈਮ ਇੱਥੇ ਹੁਣ ਆ ਵੇਖੋ ਕਿੰਨਾ ਜਾਨਵਰ ਆ, ਦੇਖੋ ਤੁਸੀਂ ਕਿੰਨਾ ਜਾਨਵਰ ਹੈ। ਤੇ ਇੱਥੇ ਜੇ ਕੋਈ ਇੱਥੋਂ ਆ ਰਿਹਾ ਹੈ, ਗੱਡੀ ਤੇ ਆ ਰਿਹਾ ਕਿ ਮੋਟਰਸਾਈਕਲ ਤੇ ਆ ਰਿਹਾ ਵਾ, ਕੌਣ ਇਹਦੀ ਨੁਕਸਾਨ ਦੀ ਭਰਪਾਈ ਕਰੀ ਪਊਗਾ? ਵੀਰੇ ਤੁਸੀਂ ਆ ਪਿੰਡ ਵਾਸਤੇ ਜਿਹੜਾ ਪਿੰਡ ਵਾਲੇ ਵੀਰ ਕਿਸ ਤਰ੍ਹਾਂ ਵਾ, ਸਾਰੇ ਸਾਥ ਸੂਥ ਦਿਓ ਸਾਰੇ ਇਹਨਾਂ ਨੂੰ।
ਮੈਂ ਨਾ ਹੁਣ ਨਹੀਂ ਗਾਂਹ ਨਹੀਂ ਵੜਦੀ ਇੱਥੇ, ਜੇ ਗਾਂਹ ਵੜਨਗੇ ਤੇ ਫਿਰ ਦੱਸ ਦਿਓ।
ਹੂੰ ਤਾਂ ਥੋੜ੍ਹਾ ਕੰਟਰੋਲ ਕਰੀਏ ਇਹਨਾਂ ਦਾ ਯਾਰ, ਬਹੁਤ ਵੱਡਾ ਨੁਕਸਾਨ ਕਰ ਰਿਹਾ ਹੈ।
ਕਰਾਂ ਕਰਾਂਗੇ ਕੀ ਕੰਟਰੋਲ।